ਭਗਵੰਤ ਸਿੰਘ ਮਾਨ ਸਾਹਿਬ ਸਤੌਜ ਵਾਲਿਆਂ ਨੇ ਵੀ ਆਪਣੇ ਮੂੰਹ ਤੇ ਐਨਕਾਂ ਲਾ ਲੀਆਂ ਏ, ਕਿਉਂਕਿ ਸਿਰਫ ਉਹ ਵੀ ਕਾਲਾ ਹੀ ਕਾਲਾ ਦੇਖਣਾ ਚਾਹੁੰਦੇ ਆ ਸਾਰੇ ਪਾਸੇ ਤੇ ਕਾਲਾ ਹਨੇਰਾ ਛਾਇਆ ਵੀ ਪਿਆ। ਮੰਤਰੀ ਵਾਲੇ ਕੰਮ ਨੇ ਜਿਹੜੇ ਉਹ ਪਹਿਲਾਂ ਕਰਦੇ ਰਹੇ ਆ ਭੰਡਪੁਣਾ, ਉਹੀ ਸੇਮ ਇਹ ਐਮਐਲਏ ਜਿਹੜਾ ਐਮਐਲਏ ਆ। ਦੇਖੋ, ਅੱਜ ਬਹੁਤ ਹੀ ਗੰਭੀਰ ਪੰਜਾਬ ਦੇ ਹਾਲਾਤ ਨੇ। ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਸਤੌਜ ਵਾਲਿਆਂ ਨੇ ਵੀ ਆਪਣੇ ਮੂੰਹ ਤੇ ਐਨਕਾਂ ਲਾ ਲੀਆਂ ਏ, ਕਿਉਂਕਿ ਸਿਰਫ ਉਹ ਵੀ ਕਾਲਾ ਹੀ ਕਾਲਾ ਦੇਖਣਾ ਚਾਹੁੰਦੇ ਆ ਸਾਰੇ ਪਾਸੇ ਤੇ ਕਾਲਾ ਹਨੇਰਾ ਛਾਇਆ ਵੀ ਪਿਆ। ਕਿਸ ਤਰੀਕੇ ਨਾਲ ਕੱਲ ਉਹਨਾਂ ਦੇ ਇੱਕ ਐਮਐਲਏ ਦੀ ਜੋ ਗੰਦੇ ਸ਼ਬਦ ਉਹ ਸਾਡੀਆਂ ਪੰਜਾਬ ਦੀਆਂ ਧੀਆਂ ਭੈਣਾਂ ਲਈ ਵਰਤ ਰਹੇ ਆ, ਅੱਜ ਉਹਨਾਂ ਦੀ ਜਿਹੜੀ ਵੂਮਨ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ, ਮੈਂ ਤਾਂ ਹੈਰਾਨ ਆ ਉਹ ਬੀਬੀ ਜੀ ਕਿੱਥੇ ਸੁੱਤੇ ਪਏ ਆ। ਉਹਨਾਂ ਨੂੰ ਤਾਂ ਆਪਣੇ ਆਪ ਐਕਸ਼ਨ ਲੈਣਾ ਚਾਹੀਦਾ ਸੀ ਵੀ ਇੱਕ ਐਮਐਲਏ, ਕਿਉਂਕਿ ਜਿਹੜੇ ਮੁੱਖ ਮੰਤਰੀ ਵਾਲੇ ਕੰਮ ਨੇ ਜਿਹੜੇ ਉਹ ਪਹਿਲਾਂ ਕਰਦੇ ਰਹੇ ਆ ਭੰਡਪੁਣਾ, ਉਹੀ ਸੇਮ ਇਹ ਐਮਐਲਏ ਜਿਹੜਾ ਐਮਐਲਏ ਆ, ਜਿਹਦੇ ਖਿਲਾਫ ਹਰ, ਮੈਂ ਸਮਝਦਾ ਉਹਦੇ ਖਿਲਾਫ ਹਰ ਚੌਂਕ 'ਚ, ਹਰ ਚੁਰਾਹੇ 'ਚ ਜੋ ਲੇਡੀਜ਼ ਦੇ ਉਲਟ ਉਹਨੇ ਬੋਲਿਆ, ਉਹਦੇ ਖਿਲਾਫ ਭਗਵੰਤ ਸਿੰਘ ਮਾਨ ਸਾਹਿਬ ਸਤੌਜ ਵਾਲਿਆਂ ਨੇ ਵੀ ਆਪਣੇ ਮੂੰਹ ਤੇ ਐਨਕਾਂ ਲਾ ਲੀਆਂ ਏ, ਕਿਉਂਕਿ ਸਿਰਫ ਉਹ ਵੀ ਕਾਲਾ ਹੀ ਕਾਲਾ ਦੇਖਣਾ ਚਾਹੁੰਦੇ ਆ ਸਾਰੇ ਪਾਸੇ ਤੇ ਕਾਲਾ ਹਨੇਰਾ ਛਾਇਆ ਵੀ ਪਿਆ। ਮੰਤਰੀ ਵਾਲੇ ਕੰਮ ਨੇ ਜਿਹੜੇ ਉਹ ਪਹਿਲਾਂ ਕਰਦੇ ਰਹੇ ਆ ਭੰਡਪੁਣਾ, ਉਹੀ ਸੇਮ ਇਹ ਐਮਐਲਏ ਜਿਹੜਾ ਐਮਐਲਏ ਆ। ਦੇਖੋ, ਅੱਜ ਬਹੁਤ ਹੀ ਗੰਭੀਰ ਪੰਜਾਬ ਦੇ ਹਾਲਾਤ ਨੇ। ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਸਤੌਜ ਵਾਲਿਆਂ ਨੇ ਵੀ ਆਪਣੇ ਮੂੰਹ ਤੇ ਐਨਕਾਂ ਲਾ ਲੀਆਂ ਏ, ਕਿਉਂਕਿ ਸਿਰਫ ਉਹ ਵੀ ਕਾਲਾ ਹੀ ਕਾਲਾ ਦੇਖਣਾ ਚਾਹੁੰਦੇ ਆ ਸਾਰੇ ਪਾਸੇ ਤੇ ਕਾਲਾ ਹਨੇਰਾ ਛਾਇਆ ਵੀ ਪਿਆ। ਕਿਸ ਤਰੀਕੇ ਨਾਲ ਕੱਲ ਉਹਨਾਂ ਦੇ ਇੱਕ ਐਮਐਲਏ ਦੀ ਜੋ ਗੰਦੇ ਸ਼ਬਦ ਉਹ ਸਾਡੀਆਂ ਪੰਜਾਬ ਦੀਆਂ ਧੀਆਂ ਭੈਣਾਂ ਲਈ ਵਰਤ ਰਹੇ ਆ, ਅੱਜ ਉਹਨਾਂ ਦੀ ਜਿਹੜੀ ਵੂਮਨ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ, ਮੈਂ ਤਾਂ ਹੈਰਾਨ ਆ ਉਹ ਬੀਬੀ ਜੀ ਕਿੱਥੇ ਸੁੱਤੇ ਪਏ ਆ। ਉਹਨਾਂ ਨੂੰ ਤਾਂ ਆਪਣੇ ਆਪ ਐਕਸ਼ਨ ਲੈਣਾ ਚਾਹੀਦਾ ਸੀ ਵੀ ਇੱਕ ਐਮਐਲਏ, ਕਿਉਂਕਿ ਜਿਹੜੇ ਮੁੱਖ ਮੰਤਰੀ ਵਾਲੇ ਕੰਮ ਨੇ ਜਿਹੜੇ ਉਹ ਪਹਿਲਾਂ ਕਰਦੇ ਰਹੇ ਆ ਭੰਡਪੁਣਾ, ਉਹੀ ਸੇਮ ਇਹ ਐਮਐਲਏ ਜਿਹੜਾ ਐਮਐਲਏ ਆ, ਜਿਹਦੇ ਖਿਲਾਫ ਹਰ, ਮੈਂ ਸਮਝਦਾ ਉਹਦੇ ਖਿਲਾਫ ਹਰ ਚੌਂਕ 'ਚ, ਹਰ ਚੁਰਾਹੇ 'ਚ ਜੋ ਲੇਡੀਜ਼ ਦੇ ਉਲਟ ਉਹਨੇ ਬੋਲਿਆ, ਉਹਦੇ ਖਿਲਾਫ।